15 ਅਗਸਤ ਦੇ ਸਾਰੇ ਸੁਰੱਖਿਆ ਪ੍ਰਬੰਧਾਂ ਨੂੰ ਦੇਖਦੇ ਹੋਏ ਵਿਸ਼ੇਸ਼ ਨਾਕਾਬੰਦੀ, ਵਿਸ਼ੇਸ਼ ਚੈਕਿੰਗਸ, ਹੋਟਲ ਚੈਕਿੰਗਸ ਤੇ ਸਾਰੇ ਤਰ੍ਹਾਂ ਦੀ ਜਿਹੜੀ ਆ ਉਹ ਸਖਤੀ ਵਰਤੀ ਜਾ ਰਹੀ ਆ। ਉਹਦੇ ਤਹਿਤ ਕੱਲ੍ਹ ਇੱਕ ਵਿਅਕਤੀ ਹਰਸਵਰੂਪ ਸਿੰਘ ਸਨ of Satnam Singh, ਪਿੰਡ ਨਵੇਂ ਨਾਗ ਮਜੀਠਾ ਰੋਡ, ਜਿਹੜਾ ਕਿ BSc agriculture Khalsa college 'ਚ ਪੜ੍ਹਾਈ ਕਰਦਾ, ਇਹਨੂੰ 3 ਪਿਸਤੌਲ 30 ਬੋਰ ਦੇ ਜਿਹੜੇ ਕਿ ਇਹਨੇ ਪਾਰ ਪਾਕਿਸਤਾਨ ਤੋਂ ਮੰਗਾਏ ਸੀ, ਇੱਕ ਥਾਰ ਗੱਡੀ ਆ ਜਿਹੜੀ ਕਿ ਹਲੇ ਟੈਂਪਰੇਰੀ ਨੰਬਰ ਆ, ਉਹਦੇ ਤਹਿਤ ਇਹਨੂੰ ਰਣਜੀਤ ਐਵਨਿਊ ਦੇ ਦੌਰਾਨ ਨਾਕਾਬੰਦੀ ਦੌਰਾਨ ਇਹਨੂੰ ਗ੍ਰਿਫਤਾਰ ਕਰਕੇ ਇਸ ਨੂੰ ਇਹਦੀ ਅਰੈਸਟ ਪਾਈ ਆ। ਇਸ ਤਰ੍ਹਾਂ ਕਮਿਸ਼ਨਰੇਟ ਵੱਲੋਂ ਅੰਮ੍ਰਿਤਸਰ ਵੱਲੋਂ ਆਪਣੀ ਜਿਹੜੀ ਕ੍ਰਾਈਮ ਮੁਕਤ ਸੁਸਾਇਟੀ ਕਰਨੀ ਤੇ ਨਸ਼ਾ ਮੁਕਤ ਸੁਸਾਇਟੀ ਕਰਨ ਤਹਿਤ ਬਹੁਤ ਅਹਿਮ ਯੋਗਦਾਨ ਪਾ ਕੇ ਆਪਣੀ ਭੂਮਿਕਾ ਨਿਭਾਈ ਜਾ ਰਹੀ ਆ। ਇਹਦੇ ਲਈ ਸਾਰੀ ਟੀਮ ਵਰਕ, ਸਾਡੇ ਸਾਰੇ ਅਧਿਕਾਰੀ, ਸਾਰੇ ਕਰਮਚਾਰੀ ਆ ਜਿਹੜੇ ਉਹ ਇਕਜੁੱਟ ਹੋ ਕੇ ਦਿਲ ਤੇ ਲਗਨ ਦੇ ਨਾਲ ਮਿਹਨਤ ਕਰ ਰਹੇ ਨੇ ਤੇ ਇਹ ਅਗਾਂਹ ਨੂੰ ਵੀ ਇਸੇ ਤਰ੍ਹਾਂ ਜਿਹੜੀ ਆ ਕਮਿਸ਼ਨਰੇਟ ਪੁਲਿਸ ਆ ਇਸ ਕਮਿਸ਼ਨਰੇਟ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਅਤੇ ਕ੍ਰਾਈਮ ਮੁਕਤ ਕਰਨ 'ਚ ਆਪਣਾ ਯੋਗਦਾਨ ਜਾਰੀ ਰੱਖੇਗੀ।
ਸਰ, ਇਹ BSc agriculture ਕਿਵੇਂ ਪਾਕਿਸਤਾਨ ਦੇ ਹੈਂਡਲਰਸ ਦੇ ਸੰਪਰਕ 'ਚ ਆਇਆ?
ਔਰ ਕਿਹੜਾ ਗੈਂਗ ਇਹਨਾਂ ਦਾ?
ਉਹ ਰੀਸੈਂਟਲੀ ਇਹ ਕੱਲ੍ਹ ਸ਼ਾਮ ਦੀ ਫੜੇ ਆ। ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਪ੍ਰਭਾਵਿਤ ਹੋਵੇਗੀ, ਉਹ ਮੈਟਰ ਆਫ ਇਨਵੈਸਟੀਗੇਸ਼ਨ ਆ।
ਹੋਰ ਬੰਦੇ ਹੈਗੇ ਨੇ ਨਾਲ?
ਹਾਂਜੀ, ਹੋਰ ਬੰਦੇ ਹੈਗੇ ਨੇ। ਇਹਦੇ ਜਿਹੜੇ ਸੋਰਸ ਆ, ਇਹ ਸਾਰੇ ਬਾਹਰੋਂ ਮੰਗਾਏ ਹੋਏ ਨੇ ਤਿੰਨੇ ਵੈਪਨ। ਇਹ ਵੈਪਨ ਜਿਹੜੇ ਕਿਹਦੇ ਰਾਹੀਂ ਆਉਂਦੇ ਆ, ਕੀ ਆਉਂਦੇ ਆ, ਉਹਦੀ ਡਿਟੇਲ ਆ ਤੁਹਾਨੂੰ ਆਉਂਦੇ ਦਿਨਾਂ ਸ਼ੇਅਰ ਕਰਾਂਗੇ।
ਸਰ, ਕ੍ਰਾਸ ਬਾਰਡਰ ਸਮਗਲਿੰਗ ਹੋਈ ਹੈ?
ਹਾਂਜੀ, ਕ੍ਰਾਸ ਬਾਰਡਰ, ਕ੍ਰਾਸ।
ਪਾਕਿਸਤਾਨ ਤੋਂ ਆਏ ਨੇ?
ਹਾਂਜੀ, ਪਾਕਿਸਤਾਨ ਤੋਂ ਆਏ।
ਤੇ ਕਿੱਧਰ ਯੂਜ਼ ਹੋਣੇ ਸੀ, ਕੁਝ ਜਾਣਕਾਰੀ, ਕਿਸੇ ਗੈਂਗ ਨਾਲ ਤਾਲੁਕ ਰੱਖਦਾ ਬੰਦਾ?
ਉਹ ਸਾਰੀ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਹਲੇ ਬਹੁਤ ਸ਼ਾਰਟ ਨੋਟਿਸ ਤੇ ਅਸੀਂ ਪੀਸੀ ਕੀਤੀ ਆ ਕਿਉਂਕਿ ਅਸੀਂ ਵੀ ਬਿਜ਼ੀ ਸੀਗੇ ਤੇ ਉਹ ਤੁਹਾਨੂੰ ਸਾਰੀ
ਪਹਿਲਾਂ ਤੋਂ ਕ੍ਰਿਮੀਨਲ ਰਿਕਾਰਡ ਹੈਗਾ ਸਰ ਇਹਦਾ?
ਨਹੀਂ, ਇਹਦਾ ਕ੍ਰਿਮੀਨਲ ਰਿਕਾਰਡ ਨਹੀਂ।
ਸਰ, ਇੱਕ BSc agriculture ਦਾ ਸਟੂਡੈਂਟ ਹੈ ਕਿ ਬਹੁਤ ਵੱਡੀ ਵੱਡੀ ਪੜ੍ਹਾਈ ਹੈ।
ਜੀ।
ਉਹ ਕਿਵੇਂ ਇਨਵੋਲਵ ਹੋਇਆ ਇਹਦੇ 'ਚ?
ਉਹ ਸਾਰੇ ਸਾਰੇ ਪ੍ਰੋਜ਼ ਕੌਨ ਜਿਹੜੇ ਹੈਗੇ ਨੇ, ਉਹਦੀ ਡਿਟੇਲ ਆ ਜਿਹੜੀਆਂ ਅਸੀਂ ਵਰਕਆਊਟ ਕਰ ਰਹੇ ਹਾਂ।
ਪਤਾ ਕੀ, ਬਾਅਦ ਦੇ ਵਿੱਚ ਸ਼ੇਅਰ ਨਹੀਂ ਹੁੰਦਾ, ਕਾਈਂਡਲੀ ਸਾਨੂੰ ਜਾਂ ਤੇ ਪ੍ਰੋਪਰ ਦੱਸ ਦਿਓ ਕਿਉਂਕਿ ਇਹਦੇ ਹੋਰ ਵੀ ਸਟੂਡੈਂਟ ਇਹਦੇ ਨਾਲ ਹੋਣਗੇ ਕਿਉਂਕਿ
ਸਟੂਡੈਂਟ ਨਹੀਂ ਹੈ, ਜਿਹੜੇ ਬੰਦਿਆਂ ਦੇ ਰਾਹੀਂ ਨੇ ਵੈਪਨ ਜਿਹੜੇ ਉਹ ਹਾਸਲ ਕੀਤੇ ਨੇ, ਉਹ ਰੂਰਲ ਅੰਮ੍ਰਿਤਸਰ ਜਾਂ ਤਰਨਤਾਰਨ ਦੇ ਜਿਹੜੇ ਕੁਝ ਵਿਅਕਤੀ ਹੈਗੇ ਆ, ਜਿਨ੍ਹਾਂ ਨੂੰ ਅਸੀਂ ਬਾਈ ਨੇਮ ਉਜਾਗਰ ਨਹੀਂ ਕਰਨਾ, ਉਹ ਹੈਗੇ ਆ, ਉਹਨਾਂ ਦੇ ਨਾਲ ਇਹਦੇ ਲਿੰਕ ਐਸਟੈਬਲਿਸ਼ ਹੋਏ ਨੇ, ਉਹਨਾਂ ਦੇ ਰਾਹੀਂ ਨੇ ਵੈਪਨ।
ਤੁਸੀਂ ਕਿਹਾ ਨਾ BSc agriculture ਦਾ ਸਟੂਡੈਂਟ ਹੈ, ਪੜ੍ਹਾਈ ਕਰ ਰਿਹਾ ਸੀ ਨਾ ਕਾਲਜ?
ਹਾਂਜੀ, ਕਰ ਰਿਹਾ ਸੀ।
ਇੱਕ ਸਰ, ਤੁਸੀਂ ਅੱਜ ਇੱਕ ਹੋਰ ਜ਼ਿਕਰ ਕੀਤਾ, ਦੇਖੋ ਹਰ ਇਹ ਲੱਗ ਗਈ 32 ਕਿਲੋ ਹੈਰੋਇਨ ਪਿਛਲੇ ਜਿਹੜੀ ਆ ਤਕਰੀਬਨ ਡੇਢ ਮਹੀਨੇ ਤੋਂ ਬੜੇ ਡਰੱਗ ਮਨੀ ਇਸ ਦੇ ਵਿੱਚ ਬਹੁਤ ਜ਼ਿਆਦਾ, ਦੋਵੇਂ ਐਂਗਲਾਂ ਨਾਲ ਵੇਖਿਆ ਜਾਵੇ।
ਜੀ।
ਇੱਕ ਤੇ ਇਹ ਵੀ ਕਹਿ ਸਕਦੇ ਪੁਲਿਸ ਚੰਗਾ ਕੰਮ ਕਰ ਰਹੀ, ਬਟ ਇੰਨੀ ਹੈਰੋਇਨ ਆ ਵੀ ਤੇ ਰਹੀ ਆ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਡਰੋਨ ਐਕਟੀਵਿਟੀ ਰਾਹੀਂ ਬਾਰਡਰ ਤੋਂ ਕ੍ਰਾਸ ਜਿਹੜੀ ਹੈਗੀ ਆ, ਉਹ ਪਾਕਿਸਤਾਨ ਦੀ ਸਾਜ਼ਿਸ਼ ਆ, ਉੱਥੋਂ ਦੀ ਜਿਹੜੀ ISI ਹੈ ਮਿਲੀ ਹੋਈ ਆ, ਉਹਦੇ ਤਹਿਤ ਲਗਾਤਾਰ ਆ ਰਹੀ ਆ। ਪਰ ਅਸੀਂ ਉਹਨੂੰ ਕਾਫੀ ਹੱਦ ਤੱਕ ਆ ਉਹਨੂੰ ਜਿਹੜੀ ਆਉਂਦੀ ਆ, ਅਸੀਂ ਇੱਥੇ ਉਹਨੂੰ ਫੜ ਕੇ ਉਹਨਾਂ ਨੂੰ ਜਿਹੜੇ ਹੈਗੇ ਨੇ ਉਹ ਪੈਡਲਰ ਹੈਗੇ ਨੇ, ਜਿਹੜੇ ਉਹਨਾਂ ਦੇ ਸਮਗਲਰ ਹੈਗੇ ਨੇ, ਜਿਹੜੇ ਉਹਨਾਂ ਦੇ ਪਾਂਡੀ ਹੈਗੇ ਨੇ, ਉਹਨਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਆ। ਤਾਂਹੀਓ ਜਿਹੜੀ ਕਰੀਬ 155 ਬੰਦੇ ਫੜੇ ਗਏ ਨੇ।
ਸਰ, ਕਿੱਡੀ ਕੁ ਰਿਕਵਰੀ ਹੈ? ਕਿਉਂਕਿ ਰਿਕਵਰੀ ਪੈਸਾ ਬਹੁਤ ਰਿਕਵਰ ਹੋਇਆ ਹੈ, ਕਿੰਨੀ ਕਾਮਯਾਬੀ ਸਮਝਦੇ?
ਬਹੁਤ ਵੱਡੀ ਰਿਕਵਰੀ ਹੈ ਜੀ, 32 ਕਿਲੋ। ਜੇ ਪੁਰਾਣਾ ਡਿਟੇਲ ਕੱਢੋਗੇ, ਕਾਫੀ ਲੰਬੇ ਸਮੇਂ ਤੋਂ ਇੰਨੀ ਨਹੀਂ ਹੋਈ ਸੀ।
ਜੇ ਇਹ ਦੋ
ਕੈਸ਼ ਦੀ ਗੱਲ ਕਰੀਏ ਤੇ?
ਕੈਸ਼ ਦੋਵੇਂ ਇਕੱਠੇ ਜੀ।
ਕੈਸ਼ ਵੀ 1 ਕਰੋੜ 18 ਲੱਖ ਰੁਪਏ ਹੈਗਾ। ਕੋ ਹੋਰ ਵੱਖ ਹੋਰ ਕੁਝ ਏਜੰਸੀਆਂ ਨੇ ਹੋਰ ਵੀ ਜਿਹੜਾ ਇਦਾਂ ਦਾ ਜਿਹੜਾ ਪੈਸਾ ਫੜਿਆ। ਕਾਫੀ ਪੈਸਾ ਇਨਵੋਲਵ ਹੋਣ ਕਰਕੇ ਜਿਹੜੀ ਇਹ ਸਮਗਲਿੰਗ ਆ ਜਿਹੜੀ ਇਹ ਉਤਸ਼ਾਹਿਤ ਹੋ ਰਹੀ।
ਕੀ ਲੱਗਦਾ ਸਰ, ਫਿਰੋਜ਼ਪੁਰ ਵੀ ਤੁਸੀਂ ਰਹੇ ਹੋ, ਉੱਥੇ ਜ਼ਿਆਦਾ ਇਹਦਾ ਫਲੋ ਆ ਜਾਂ ਅੰਮ੍ਰਿਤਸਰ ਚ ਫਲੋ ਆ ਜਾਂ ਬਰਾਬਰ ਹੀ ਆ ਫਲੋ ਜੀ ਬਾਰਡਰ ਦੇ ਏਰੀਏ ਤੇ ਹੈਰੋਇਨ ਦਾ?
ਇਹ ਡਿਪੈਂਡ ਕਰਦਾ। ਇੱਥੇ ਅੰਮ੍ਰਿਤਸਰ ਸ਼ਹਿਰ ਆ ਜਿਹੜਾ ਮੇਨ ਜਿਹੜਾ ਸ਼ਹਿਰ ਹੋਣ ਕਰਕੇ, ਆਸੇ-ਪਾਸੇ ਜਿਹੜਾ ਹੈਗਾ ਬਟਾਲਾ, ਤਰਨਤਾਰਨ ਰੂਰਲ ਦੇ ਜਿਹੜਾ ਕਾਫੀ ਏਰੀਆ ਇੱਦਾਂ ਲੱਗਣ ਦੇ ਕਰਕੇ ਸਾਰਿਆਂ ਦਾ ਜਿਹੜਾ ਇੱਕ ਤਰ੍ਹਾਂ ਦੀ ਸੈਂਟਰਲ ਪੁਆਇੰਟ ਆ ਜਿਹੜਾ ਉਸ ਅੰਮ੍ਰਿਤਸਰ ਹੈਗਾ, ਉਹ ਅਲੱਗ ਤਰੀਕੇ ਦਾ ਹੈਗਾ। ਇੱਧਰ ਜਿਹੜੀ ਥਿਕਲੀ ਪੋਪੂਲੇਟਡ ਜਿਹੜੀ ਹੈਗੀ ਆ ਆਬਾਦੀ ਹੈਗੀ ਆ ਬਾਰਡਰ ਦੇ ਨਾਲ ਨਾਲ, ਜਿਹੜਾ ਫਿਰੋਜ਼ਪੁਰ ਆ ਉਹ ਕੰਪੈਰੀਟਿਵਲੀ ਘੱਟ ਥਿਕਲੀ ਪੋਪੂਲੇਟਡ ਆ, ਜਿਹੜਾ ਫਾਜ਼ਿਲਕਾ ਉਹ ਤੋਂ ਵੀ ਘੱਟ ਹੈ। ਇਸ ਤਰ੍ਹਾਂ ਦੇ ਸਾਰੇ ਸਾਰਾ ਹੀ ਟ੍ਰੈਂਡ ਆ। ਕਈ ਇੱਧਰੋਂ ਪਿਛਲੇ ਜੇ ਅਸੀਂ ਬੰਦੇ ਫੜੇ ਸੀ ਜਿਹੜੇ ਅਜਨਾਲੇ ਵੱਲੋਂ, ਉਹ ਹੈ ਫਿਰੋਜ਼ਪੁਰ ਦੇ ਸੀ, ਇੱਧਰੋਂ ਉੱਧਰ ਆਉਂਦੇ ਸੀ, ਕੋਈ ਉੱਧਰੋਂ ਇੱਧਰ ਆਉਂਦੇ ਨੇ। ਇਹ ਸਾਰਾ ਜਿਹਨੂੰ ਜਿਹਨੂੰ ਪੈਸਾ ਪੈਸਾ ਇਹਨੂੰ ਇਸ ਤਰੀਕੇ ਨਾਲ ਕਰਨ ਦਾ ਜਿਹੜਾ ਕ੍ਰਾਈਮ ਕਰਨ ਦਾ ਭੁੱਸ ਪੈ ਜੇ, ਉਹ ਇਹ ਨਹੀਂ ਦੇਖਦੇ ਵੀ ਕਿਹੜੇ ਇਲਾਕੇ 'ਚ ਹੁੰਦਾ, ਕਿੱਥੇ ਹੁੰਦਾ। ਜਿਸ ਤਰੀਕੇ ਨਾਲ ਜੇ ਕਿਸੇ ਇੱਕ ਪਾਸੇ ਸਖਤੀ ਹੁੰਦੀ ਆ, ਉਹ ਡਰੋਨ ਮੂਵਮੈਂਟ ਦੂਸਰੇ ਪਾਸੇ ਵੱਧ ਜਾਂਦੀ ਆ। ਜੇ ਉੱਧਰ ਕਦੇ ਸਖਤੀ ਹੋ ਗਈ, ਇੱਧਰ ਕਮੀ ਰਹਿ ਗਈ, ਉਹਨਾਂ ਨੇ ਆਪਣੀ ਓਪਰਚੁਨਿਟੀ ਦੇਖਣੀ ਆ, ਉਸ ਮੌਕੇ ਮੁਤਾਬਕ ਕੰਮ ਕਰਦੇ ਨੇ।
ਜਿਹੜਾ ਸਟੂਡੈਂਟ ਫੜਿਆ ਸਰ?
ਰਿਵਾਲਵਰ ਬੜੇ ਆਧੁਨਿਕ ਫੜੇ ਨੇ, ਬਹੁਤ ਟੌਪ ਦੇ। ਜਤਿੰਦਰ ਤੇ ਨਵਤੇਜ, ਕੀ ਉਹਦਾ ਲਿੰਕ ਤੇ ਨਹੀਂ ਨਾਲ?
ਨਹੀਂ, ਐਜ਼ ਆਫ ਨਾਓ ਕਿਸੇ ਨਾਲ ਦਾ ਉਸ ਤਰ੍ਹਾਂ ਦਾ ਉਸ ਉਸ ਉਹਨਾਂ ਨਾਲ ਦਾ ਕੋਈ ਲਿੰਕ ਨਹੀਂ ਸਟੈਬਲਿਸ਼।
ਸਰ, ਜਿਹੜਾ ਸਟੂਡੈਂਟ ਫੜਿਆ ਵਾ, ਉਹਦੀ ਬੈਕਗ੍ਰਾਉਂਡ ਕੀ ਹੈ? ਜਿਹੜੀ ਉਹਦੇ ਕੋਲ ਥਾਰ ਬਰਾਮਦ ਕੀਤੀ ਗਈ ਆ, ਉਹ ਕਿਹਦੇ ਨਾਂ ਤੇ ਸੀ, ਉਹਦੀ ਆਪਣੀ ਸੀ ਜਾਂ ਕਿਸ ਤਰ੍ਹਾਂ ਉਹਨੇ ਲਈ ਸੀ, ਉਹਦੇ ਬਾਰੇ ਥੋੜਾ ਜਿਹਾ।
ਉਹ ਸਾਰੀ ਹਲੇ ਹਲੇ ਉਹ ਇਨਵੈਸਟੀਗੇਟ ਕਰ ਰਹੇ ਹਾਂ, ਸਾਰੀ ਡਿਟੇਲ ਤੁਹਾਨੂੰ ਦੇ ਦਿਆਂਗੇ।
ਨਹੀਂ, ਉਹਦੀ ਬੈਕਗ੍ਰਾਉਂਡ ਥੋੜੀ ਜਿਹੀ ਦੱਸ ਸਕਦੇ ਹੋ?
ਉਹ ਥਾਰ ਹਲੇ ਨਵੀਂ ਨਵੀਂ ਹੈਗੀ ਆ ਥਾਰ, ਉਹਦਾ ਅਗਾਂਹ ਕਿੱਥੋਂ ਲਿੰਕ ਆ, ਕਿੱਥੋਂ ਪੈਸੇ ਆ।
ਕਿਹਦੇ ਨਾਂ ਤੇ ਹੈ, ਆਪਣੇ ਨਾਂ ਤੇ?
ਰਜਿਸਟ੍ਰੇਸ਼ਨ ਹਲੇ ਹੋਈ ਨਹੀਂ, ਰਜਿਸਟ੍ਰੇਸ਼ਨ ਉਹਦੀ ਨਵੀਂ ਆ, ਮਤਲਬ ਟੈਂਪਰੇਰੀ ਨੰਬਰ ਹੈਗਾ, ਪਰਮਾਨੈਂਟ ਰਜਿਸਟ੍ਰੇਸ਼ਨ ਵੀ ਨਹੀਂ ਹੋਈ।
ਨਹੀਂ, ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਥੋੜੀ?
ਇਹਦੀ ਫੈਮਿਲੀ ਬੈਕਗ੍ਰਾਉਂਡ ਕਿਸਾਨੀ ਆ, ਛੋਟੇ ਬੰਦੇ ਆ, ਕੋਈ ਬਹੁਤੇ ਵੱਡੇ ਨਹੀਂ ਹੈਗੇ। ਉਹ ਸਾਰਾ ਚੈੱਕ ਕਰ ਰਹੇ ਆ। ਜਿਹੜਾ ਵੀ ਜੇ ਕੋਈ ਇਹਦਾ ਡਰੱਗਸ ਦੇ ਨਾਲ ਜੁੜੇਗਾ ਤਾਂ ਇਸ ਨੂੰ ਉਸ ਤਹਿਤ ਆ ਉਸ ਪ੍ਰਾਪਰਟੀ ਨੂੰ ਜਿਹੜੀ ਇਹਨੇ ਡਰੱਗਸ ਰਾਹੀਂ ਜੇ ਬਣਾਈ ਹੋਈ, ਉਹ ਵੀ ਕਾਰਵਾਈ ਕਰਾਂਗੇ। ਜਿਸ ਤਰ੍ਹਾਂ ਦੀ ਸੂਰਤ ਹੋਵੇਗੀ, ਵੈਸੀ ਕਾਰਵਾਈ ਕੀਤੀ ਜਾਏਗੀ।
ਹਥਿਆਰਾਂ ਦੇ ਨਾਲ ਨਾਲ ਕੋਈ ਨਸ਼ੇ ਦਾ ਵੀ ਇਹਦੇ ਨਾਲ ਕੋਈ ਲੱਗ ਸਕਦਾ ਤੁਹਾਨੂੰ ਵੀ ਕਿਸੇ ਐਂਗਲ ਤੋਂ ਦੇਖਿਆ ਜਾ ਸਕਦਾ ਨਾ?
ਅਸੀਂ ਲੇਟਲੀ ਸ਼ਾਮੀ ਲੇਟ ਤੁਹਾਨੂੰ ਦੱਸਿਆ ਸੀ, 15 ਅਗਸਤ ਦੇ ਹੋਰ ਜਿਹੜੇ ਆਪਰੇਸ਼ਨਾਂ ਦੇ ਵਿੱਚ, ਚੈਕਿੰਗਾਂ ਦੇ ਵਿੱਚ ਬਾਕੀ ਕਾਫੀ ਕੰਮ ਸੀਗੇ, ਉਸ ਵਜ੍ਹਾ ਕਰਕੇ ਉਸ ਵਜ੍ਹਾ ਕਰਕੇ
ਉਸ ਬਾਰੇ ਵੀ ਦੱਸ ਦਿਓ।
ਪਹਿਲੇ ਉਹਨੂੰ ਕੰਪਲੀਟ ਕਰ ਲਈਏ ਭਾਜੀ।
ਕੰਪਲੀਟ ਕਰ ਲਈਏ।
ਉਸ ਵਜ੍ਹਾ ਕਰਕੇ ਅਸੀਂ ਹਾਲੇ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਜੋ ਵੀ ਹੋਵੇਗੀ ਤੁਹਾਨੂੰ ਇਨਫੋਰਮ।
ਪਹਿਲਾਂ ਵੀ ਗੇੜੇ ਲਾਏ ਨੇ।
ਜਿਹੜੀ ਪਿਸਟਲਸ ਇਹਨਾਂ ਕੋਲੋਂ ਬਰਾਮਦ ਹੋਈਆਂ, ਇਹਨਾਂ ਦੇ ਮੇਨ ਟਾਰਗੇਟਸ ਕੀ ਸੀ ਉਹਨਾਂ ਦੇ?
ਉਹ ਸਾਰੇ ਹੀ ਮੈਟਰ ਆਫ ਇਨਵੈਸਟੀਗੇਸ਼ਨ ਆਪ ਜੀ ਨੂੰ ਕਹਿ ਰਹੇ ਹਾਂ। ਜਦੋਂ ਜਦੋਂ ਹੀ ਅਸੀਂ ਇਹਨੂੰ ਡਿਟੇਲਡ ਥੋੜਾ ਰਿਮਾਂਡ ਲਵਾਂਗੇ, ਪੁਲਿਸ ਰਿਮਾਂਡ ਨਾਲ ਪੁੱਛਗਿੱਛ ਕਰਾਂਗੇ।
ਸਰ, ਮੁੱਢਲੀ ਪੁੱਛਗਿੱਛ ਚੋਂ ਇਹਨੇ ਕੁਝ ਦੱਸਿਆ ਵੀ ਪਹਿਲਾਂ ਇਹਨੇ ਕਿੰਨੇ ਰਿਵਾਲਵਰ ਮੰਗਵਾਏ ਆ ਜਾਂ ਕਿਸ ਤਰ੍ਹਾਂ ਸਪਲਾਈ ਕਰ ਚੁੱਕਿਆ ਅੱਗੇ?
ਐਜ਼ ਆਫ ਨਾਓ ਹਾਲੇ ਤਿੰਨ ਹੀ ਦੱਸਿਆ, ਤਿੰਨ ਦਾ ਹੀ ਪਤਾ ਲੱਗਾ। ਜਿਹੜੇ ਸਾਨੂੰ ਲਿੰਕਡ ਬੰਦੇ ਆ, ਉਹ ਇਹਨੇ ਕੁਝ ਦੱਸੇ ਆ। ਅਸੀਂ ਉਹਨਾਂ ਨੂੰ ਪ੍ਰੋਪਰਲੀ ਜਦੋਂ ਰਾਉਂਡ ਅਪ ਕਰਾਂਗੇ।